ਜਿੱਥੇ ਪੂਰਾ ਦੇਸ਼ ਆਜ਼ਾਦੀ ਦਾ ਪਚੱਤਰਵਾਂ ਮਹਾ ਉਤਸਵ ਮਨਾ ਰਿਹਾ ਹੈ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੂਰੇ ਦੇਸ਼ ਵਿੱਚ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਸੀ, ਉੱਥੇ ਜ਼ੀਰਕਪੁਰ ਨਗਰ ਕੌਂਸਲ ਵਿੱਚ ਅਧਿਕਾਰੀਆਂ ਦੀ ਨੱਕ ਹੇਠ ਝੰਡੇ ਦਾ ਅਪਮਾਨ ਦੇਖਣ ਨੂੰ ਮਿਲਿਆ ਅਤੇ ਝੰਡੇ ਨਗਰ ਕੌਂਸਲ ਦੀ ਬੇਸਮੈਂਟ ਵਿੱਚ ਸੁੱਟੇ ਪਾਏ ਗਏ ਅਤੇ ਜਿੱਥੇ ਇਹ ਝੰਡੇ ਸੁੱਟੇ ਪਏ ਸੀ, ਉੱਥੇ ਹੀ ਡਸਟਬਿਨ ਅਤੇ ਸ਼ਰਾਬ ਦੀ ਖਾਲੀ ਬੋਤਲ ਅਤੇ ਹੋਰ ਕਚਰਾ ਵੀ ਪਿਆ ਸੀ। ਇਹੀ ਨਹੀਂ, ਝੰਡੇ ਕਈ ਝੰਡੇ ਧਰਤੀ ਤੇ ਵੀ ਡਿੱਗੇ ਪਾਏ ਗਏ, ਪਰ ਉੱਚ ਅਧਿਕਾਰੀ ਆਪਣਾ ਕਸੂਰ ਮੰਨਣ ਦੀ ਬਜਾਏ ਛੋਟੇ ਅਧਿਕਾਰੀਆਂ ਤੇ ਸੁੱਟਦੇ ਨਜ਼ਰ ਆਏ। ਜਦੋਂ ਇਸ ਬਾਰੇ ਨਗਰ ਕੌਂਸਲ ਜ਼ੀਰਕਪੁਰ ਦੇ ਕਾਰਜ ਸਾਧਕ ਅਫਸਰ ਰਵਨੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਮੰਦ ਮੰਦਭਾਗੀ ਘਟਨਾ ਹੈ ਅਤੇ ਇਸ ਵਿੱਚ ਜਿਸ ਵੀ ਛੋਟੇ ਅਧਿਕਾਰੀ ਜਾਂ ਵੱਡੇ ਅਧਿਕਾਰੀ ਦਾ ਕਸੂਰ ਹੋਵੇਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕਿ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਨਗਰ ਕੌਂਸਲ ਅਧਿਕਾਰੀਆਂ ਨੇ ਉਹ ਝੰਡੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰ ਲਏ, ਪਰ ਇਹ ਬੜੀ ਹੀ ਮੰਦਭਾਗੀ ਘਟਨਾ ਹੈ ਕਿ ਦੇਸ਼ ਦੇ ਝੰਡੇ ਦਾ ਨਗਰ ਕੌਂਸਲ ਜ਼ੀਰਕਪੁਰ ਵਿੱਚ ਵਿੱਚ ਇਸ ਤਰ੍ਹਾਂ ਅਪਮਾਨ ਹੋਇਆ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੀ ਕਿਸ ਅਧਿਕਾਰੀ ਉੱਪਰ ਗਾਜ ਗਿਰਦੀ ਹੈ।
ਸਰ, ਇੱਕ ਝੰਡੇ ਪੰਦਰਾਂ ਅਗਸਤ ਅ, ਨਿਕਲ ਕੇ ਗਿਆ ਜੀ। ਹੁਣ ਜਿਹੜੇ ਝੰਡੇ ਬਚੇ ਸੀਗੇ, ਲੋਕਾਂ 'ਚ ਵੰਡਣੇ ਸੀਗੇ, ਉਹ ਨੀਚੇ ਬੇਸਮੈਂਟ ਵਿੱਚ ਕੂੜੇਦਾਨਾਂ ਦੇ ਨਾਲ ਸੁੱਟੇ ਹੋਏ ਆ ਜੀ। ਕੀ ਕਾਰਨ ਹੈ ਸਰ?
ਦੇਖੋ, ਜਿਹੜੇ ਜਿਹੜੇ ਕੁਛ ਸਾਡੇ ਫਲੈਗਸ ਨੀਚੇ ਪਏ ਨੇ ਜਿਹੜੇ ਬੇਸਮੈਂਟ ਦੇ ਵਿੱਚ, ਉਹ ਸਾਡਾ ਸਟੋਰ ਰੂਮ ਹੈਗਾ ਜਿੱਥੇ ਫਰੈਸ਼ ਸਮਾਨ ਰੱਖਿਆ ਜਾਂਦਾ, ਉੱਥੇ ਕੋਈ ਕੂੜਾਦਾਨ ਨਹੀਂ ਹੈ। ਜਿਹੜੇ ਤੁਸੀਂ ਕੂੜੇਦਾਨ ਦੀ ਵੀ ਗੱਲ ਕਰਦੇ ਹੋ, ਉਹ ਵੀ ਸਾਡਾ ਫਰੈਸ਼ ਕੂੜਾਦਾਨ ਡਸਟਬਿਨ ਜਿਹੜਾ ਅਸੀਂ ਡਿਸਟਰੀਬਿਊਟ ਨਹੀਂ ਕੀਤਾ ਸ਼ਹਿਰ 'ਚ, ਉਹ ਹੈ। ਜਿਹੜੀ ਗੱਲ ਤੁਸੀਂ ਝੰਡੇ ਸੁੱਟਣ ਦੀ ਗੱਲ ਕਰਦੇ ਹੋ, ਝੰਡੇ ਘੱਟੋ ਘੱਟ ਤਿੰਨ ਫੁੱਟ ਉੱਚੇ ਜ਼ਮੀਨ ਤੋਂ ਰੱਖੇ ਹੋਏ ਹੈਗੇ ਨੇ, ਬਟ ਫਿਰ ਵੀ ਉਹ ਵੀਡੀਓ 'ਚ ਐਜ਼ it as ਦੇਖਣ ਤੋਂ ਲੱਗਦਾ ਵੀ ਜਿਸ ਲੈਵਲ ਦੀ ਔਰ ਜਿਸ ਪੱਧਰ ਦੀ ਸਨਮਾਨ ਸਾਨੂੰ ਦੇਣਾ ਚਾਹੀਦਾ ਨੈਸ਼ਨਲ ਫਲੈਗ ਦਾ, ਉਹ ਉਸ ਪੱਧਰ ਦਾ ਸਨਮਾਨ ਉੱਥੇ ਨਹੀਂ ਮਿਲ ਰਿਹਾ, ਜਿਹੜਾ ਜੋ ਐਜ਼ ਅ ਵੀਡੀਓ ਜਿਹੜੀ ਉਹ ਕਹਿ ਰਹੀ ਹੈ ਜਾਂ ਫੋਟੋ ਦੱਸ ਰਹੀ ਹੈ।
ਸਰ, ਇੱਕ ਰੇਡ
ਅਤੇ ਇਹਦੇ ਰਿਗਾਰਡਿੰਗ ਮੈਂ ਮੇਰੇ ਆਲਰੇਡੀ ਅਕਾਊਂਟ ਆਫੀਸਰ ਜਿਹੜੇ ਹੈਗੇ ਨੇ ਵਿਜੇ ਕੁਮਾਰ ਜੀ, ਉਹਨਾਂ ਨੂੰ ਇਨਕੁਆਇਰੀ ਅਫਸਰ ਲਾਤਾ। ਦੋ ਦਿਨ ਦੇ ਵਿੱਚ ਇਹਦੀ ਇਨਕੁਆਇਰੀ ਰਿਪੋਰਟ ਆ ਜਾਏਗੀ ਵੀ ਕਿਹੜੇ ਬੰਦੇ ਨੇ ਉਹਨੂੰ ਪ੍ਰੋਪਰ ਤਹਿ ਲਾ ਕੇ ਉਸ ਨੂੰ ਸਜਾ ਕੇ ਕਿਉਂ ਨਹੀਂ ਰੱਖਿਆ।
ਇੱਕ ਸਰ, ਰੇਹੜੀ ਦੇ ਉੱਤੇ ਪਏ ਹੋਏ ਨੇ ਤੇ ਕੂੜਾਦਾਨ ਦੇ ਵਿੱਚ ਇੱਕ ਬੋਤਲ ਸ਼ਰਾਬ ਦੀ ਪਈ ਹੋਈ ਹੈ ਤੇ ਹੋਰ ਜਿਹੜਾ ਰੱਦੀ ਫਾਈਲਾਂ ਜਿਹੜੀਆਂ ਪਈਆਂ ਸੀਗੀਆਂ, ਨਾ ਕਿ ਸਟੋਰ ਨਹੀਂ, ਉਹ ਸਿਰਫ ਖੁੱਲ੍ਹਾ ਏਰੀਆ ਸਰ, ਬੇਸਮੈਂਟ ਏਰੀਆ ਜੀ ਉਹ।
ਸ਼ਰਾਬ ਦੀ ਬੋਤਲ ਨਜ਼ਰ ਆ।
ਉਹ ਸਾਡਾ ਬੇਸਮੈਂਟ ਦਾ ਏਰੀਆ ਜੀ, ਜਿਹੜਾ ਸਟੋਰ ਦਾ ਏਰੀਆ ਹੈਗਾ, ਜਿੱਥੇ ਸਾਡੇ ਜਿਵੇਂ ਹੁਣ ਜਿਹੜੀ ਰੇਹੜੀ ਕਹਿੰਦੇ ਤੁਸੀਂ, ਉਹ ਇੰਪਾਊਂਡਡ ਰੇਹੜੀ ਹੈਗੀ ਹੈ ਫਰੂਟਸ ਦੀ, ਜਿਹੜੀ ਅਸੀਂ ਇੰਪਾਊਂਡ ਕਰਕੇ ਰੱਖੀ ਹੋਈ ਆ।
ਜੀ।
ਉੱਥੇ ਜਿਹੜੇ ਬੰਦਾ ਲੈ ਲੈਣ ਨਹੀਂ ਆਇਆ, ਉਹ ਰੇਹੜੀ ਹੈਗੀ ਹੈ। ਜਿਹੜਾ ਡਸਟਬਿਨ ਦੀ ਗੱਲ ਕਰਦੇ ਤੁਸੀਂ ਪਿਆ, ਉਹ ਸਾਡਾ ਫਰੈਸ਼ ਡਸਟਬਿਨ, ਉਹ ਯੂਜ਼ਡ ਡਸਟਬਿਨ ਨਹੀਂ ਹੈ।
ਇੱਕ ਸ਼ਰਾਬ ਦੀ ਬੋਤਲ ਵੀ ਸਰ ਪਈ ਉਹ
ਸ਼ਰਾਬ ਦੀ
ਉਹ
ਪੀਤੀ ਹੋਈ।
ਬੋਤਲ ਵੀ ਹੈਗੀ ਹੈ ਸਰ।
ਸ਼ਰਾਬ ਦੀ ਬੋਤਲ ਮੈਂ ਨਹੀਂ ਦੇਖੀ, ਤੁਸੀਂ ਦੇਖੀ ਹੈ ਤਾਂ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ, ਅਤੇ ਇਸੇ ਕਰਕੇ ਮੈਂ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਰਿਹਾ, ਬੜਾ ਸਟਰੋਂਗਲੀ ਲੈ ਰਿਹਾ ਅਤੇ ਅਕਾਊਂਟ ਆਫੀਸਰ ਜਿਹੜੇ ਹੈਗੇ ਨੇ, ਉਹਨਾਂ ਨੂੰ ਇਨਕੁਆਇਰੀ ਲਾਤਾ ਲਾਤਾ ਹੈਗਾ।
ਵੀਡੀਓ ਰਿਕਾਰਡਿੰਗ ਹੈ ਸਰ ਸਾਡੇ ਕੋਲ।
ਜੇ ਜਿਸ ਲੈਵਲ 'ਤੇ ਵੀ ਜਿਹੜੇ ਵੀ ਮੁਲਾਜ਼ਮ ਵੱਲੋਂ ਇਹ ਚੀਜ਼ ਦੇ ਵਿੱਚ ਪੂਰੀ ਸਨਮਾਨ ਨਹੀਂ ਦਿੱ- ਦਿੱਤਾ ਗਿਆ ਜਾਂ ਕਮਜ਼ੋਰੀ ਛੱਡੀ ਹੈ, ਉਹਦੇ ਖਿਲਾਫ ਸੂਟੇਬਲ ਡਿਪਾਰਟਮੈਂਟਲ ਜਾਂ ਅਦਰਵਾਈਜ਼ ਐਕਸ਼ਨ ਹੋਏਗਾ।
ਸਰ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ ਇਹ?
ਇਹੀ ਇਸੇ ਵਾਸਤੇ ਇਨਕੁਆਇਰੀ ਆਫੀਸਰ ਲਾਇਆ ਹੈਗਾ ਜੀ ਇਹਨਾਂ ਨੂੰ। ਇਸੇ ਕਰਕੇ ਮੈਂ ਜਿੰਨੇ ਵੀ ਮੇਰੇ ਸਟਾਫ ਦੇ ਜਿੰਨੇ ਵੀ ਮੇਰੇ ਆਫੀਸਰ ਸੀਗੇ, ਅਸੀਂ ਬੜੀ ਸਪੈਸ਼ਲ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਮੈਂ ਬੜੀਆਂ ਸਖਤ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਸੀ ਵੀ ਝੰਡੇ ਲਗਵਾਏ ਆ ਜਿਹੜੇ ਸ਼ਹਿਰ 'ਚ, ਕਿਉਂਕਿ ਅਸੀਂ ਸਾਢੇ ਪੰਜ ਹਜ਼ਾਰ ਝੰਡਾ ਸ਼ਹਿਰ 'ਚ ਲਗਵਾਇਆ ਸੀ, ਵੀ ਜਿਹੜੇ ਝੰਡੇ ਆਪਾਂ ਲਗਵਾਏ ਆ, ਇਹ ਲਗਵਾਉਣਾ ਵੀ ਆਪਣੀ ਡਿਊਟੀ ਸੀ ਅਤੇ ਲੇਕਿਨ ਉਹਨੂੰ ਸਾਂਭਣਾ ਵੀ ਆਪਣੀ ਡਿਊਟੀ ਹੈ। ਉਹਨਾਂ ਨੂੰ ਬਕਾਇਦਾ ਮੀਟਿੰਗ ਦੀ ਪ੍ਰੋਸੀਡਿੰਗਸ ਅਸੀਂ ਉਹਨਾਂ ਨੂੰ ਇਸ਼ੂ ਕੀਤੀਆਂ ਅਤੇ ਉਸ ਤੋਂ ਬਾਅਦ ਉਹਨਾਂ ਦੇ ਲੈਵਲ 'ਤੇ ਜਾਂ ਉਹਨਾਂ ਦੇ ਕੋਈ ਨਿਚਲੇ ਐਗਜ਼ੀਕਿਊਸ਼ਨ ਜਿਹੜੇ ਬੰ- ਬੰਦਿਆਂ ਦੇ ਵੱਲੋਂ ਕੀਤੀ ਜਾਂਦੀ ਸੀ, ਉਹਨਾਂ ਦੇ ਲੈਵਲ 'ਤੇ ਕੋਈ ਕਮੀ ਹੋਊਗੀ, ਜੋ ਸੁਟੇਬਲ ਹੈ ਕਰਾਂਗੇ।
ਸਰ, ਨਗਰ ਕੌਂਸਲ ਦੇ ਵਿੱਚ ਈਓ ਪਦ ਤੇ ਉੱਤੇ ਤੁਸੀਂ ਤੈਨਾਤ ਹੋ, ਤੁਹਾਡੀ ਜ਼ਿੰਮੇਵਾਰੀ ਹੈ ਸਰ, ਸਾਰਾ ਨਗਰ ਕੌਂਸਲ ਤੁਹਾਡੇ ਅੰਡਰ ਹੈ।
ਬਿਲ ਅਤੇ ਤਾਂ ਹੀ ਤਾਂ ਹੀ ਤਾਂ
ਤੁਹਾਨੂੰ ਨਹੀਂ ਲੱਗਦਾ ਸਰ ਤੁਹਾਡੀ ਕੋਈ
ਤੁਹਾਡੇ ਦਫ਼ਤਰ ਦੇ ਥੱਲੇ।
ਹੀ ਤਾਂ ਹੀ ਇਹ ਐ- ਉਹ ਹੋ ਰਿਹਾ ਜੀ, ਤਾਂ ਹੀ ਇਹ ਹੋ ਰਿਹਾ, ਤਾਂ ਹੀ ਕਰ ਰਹੇ ਹਾਂ। ਮੈਂ ਜਿਹੜੀ ਡਿਊਟੀ ਬਣਦੀ ਕਰ ਰਹੇ, ਤਾਂ ਹੀ ਹੋ ਰਿਹਾ।